ਤੇ ਬਾਕੀ ਦਿਨ ਅਸੀਂ ਕੀ ਕਰਨਾ? ਕਾਰੋਬਾਰ ਹੀ ਕਰਨਾ। ਜਿਹੜਾ ਪ੍ਰਭੂ ਦੇ ਨਾਲ ਜਿਹਦਾ ਸੰਬੰਧ ਹੈ, ਉਹ ਹੀ ਵਿਅਕਤੀ ਹਫ਼ਤੇ ਦੇ ਵਿੱਚ ਇੱਕ ਵਾਰ ਕੀ ਰਹਿੰਦਾ ਹੈ? ਘਰ ਵਿੱਚ ਰਹਿੰਦਾ ਹੈ। ਨਹੀਂ ਤਾਂ ਬਾਕੀ ਤਾਂ ਬੇਸ਼ੱਕ ਬੰਦਗੀ ਤਾਂ ਕਰਦੇ ਹੈ, ਬੰਦਗੀ ਤਾਂ, ਲੇਕਿਨ ਫਿਰ ਵੀ ਉਹ ਕੀ ਨਹੀਂ ਕਰਦੇ? ਪ੍ਰਭੂ ਦੇ ਹੁਕਮਾਂ ਨੂੰ, ਆਗਿਆ ਨੂੰ ਮੰਨਦੇ ਨਹੀਂ। ਇਸ ਲਈ ਗਰੀਬੀ ਤੇ ਸ਼ਰਾਪ ਦੇ ਹੇਠ ਹੈ। ਇਸ ਲਈ ਗਰੀਬੀ ਅਤੇ ਕਿਉਂ? ਕਿਉਂਕਿ ਅਸੀਂ ਪ੍ਰਭੂ ਦੀ ਆਗਿਆ ਨੂੰ ਨਹੀਂ ਮੰਨਦੇ। ਪ੍ਰਭੂ ਦੀਆਂ ਆਗਿਆਵਾਂ ਕੀ ਹੈ? ਇੱਕ ਮਨੁੱਖ ਦੇ ਲਈ ਇਹ ਆਗਿਆ ਕਿ 6 ਦਿਨ ਕੰਮ ਕਰ ਤੇ ਦਿਨ ਸੱਤਵੇਂ ਤੂੰ ਕੀ ਕਰ? ਆਰਾਧਨਾ ਕਰ। ਹਾਲੇਲੂਇਆ। ਇਸਰਾਏਲੀਆਂ ਦੇ ਲਈ ਆਗਿਆ ਸੀ ਔਰ ਵਰ੍ਹੇ ਦੇ ਵਰ੍ਹੇ ਕੀ ਕਰਨਾ ਹੈ ਉਹਨਾਂ ਨੇ? ਜਿਸ ਤਰ੍ਹਾਂ ਆਪਾਂ ਹਰ ਨਵੇਂ ਸਾਲ ਦੇ ਉੱਪਰ ਕੀ ਹੁੰਦੇ ਆ? ਇਕੱਠੇ ਹੁੰਦੇ ਆ, ਇਸ ਤਰ੍ਹਾਂ ਉਹ ਵੀ ਕੀ ਕਰਦੇ? ਵਰ੍ਹੇ ਦੇ ਵਰ੍ਹੇ ਇਸਰਾਏਲੀ ਲੋਕਾਂ ਨੂੰ ਕੀ ਦਿੱਤੀ ਪਰਮੇਸ਼ਰ ਨੇ? ਜੋ ਵਿਵਸਥਾ ਦਿੱਤੀ, ਉਹਦੇ ਵਿੱਚ ਵੀ ਉਹ ਕੀ ਹੁੰਦੇ? ਇਕੱਠੇ ਹੁੰਦੇ ਸੀ। ਹਾਲੇਲੂਇਆ। ਸੋ ਹੁਣ ਜਦੋਂ ਅਸੀਂ ਇਕੱਠੇ ਹੋਏ ਆ ਤੇ ਸਾਡਾ ਇੱਧਰ ਇਕੱਠੇ ਹੋਣ ਦਾ ਮਤਲਬ ਕੀ ਹੈ, ਮਕਸਦ ਕੀ ਹੈ? ਹਾਂਜੀ, ਸਾਡਾ ਮਕਸਦ ਇਹ ਨਹੀਂ ਹੈ ਕਿ ਜਿਵੇਂ ਆਮ ਧਰਮਾਂ ਦੇ ਲੋਕ ਲੰਗਰ ਲਾ ਦਿੰਦੇ, ਆ ਕੇ ਖਾ ਕੇ ਤੇ ਬਸ ਕੀ ਹੋ ਜਾਓ, ਚਲੇ ਜਾਓ। ਸਾਡਾ ਇਹ ਲੰਗਰ ਲਾਉਣਾ ਕੀ ਹੈ ਕਿ ਅਸੀਂ ਸਭ ਮਿਲ ਕੇ ਕੀ ਆ, ਇੱਕ ਭੋਜ ਵਿੱਚ ਇਕੱਠੇ ਹੋ ਜਾਈਏ। ਇਹ ਭੋਜ ਤਿਆਰ ਕੀਤਾ ਕਿ ਅਸੀਂ ਸਭ ਕੀ ਹਾਂ, ਜਿਉਂਦੇ ਹਾਂ ਤੇ ਅੱਜ ਇਹ ਇੱਕ ਕੀ ਹੈ, ਸਾਡੀ ਖੁਸ਼ੀ ਨੂੰ ਦਰਸਾਉਂਦਾ ਹੈ। ਲੇਕਿਨ ਮੇਰੇ ਪਿਆਰੋ, ਨਾਲ ਹੀ ਨਾਲ ਆਪਾਂ ਇੱਧਰ ਇਹ ਜੋ ਸਤਸੰਗ ਦਾ ਪ੍ਰੋਗਰਾਮ ਵੀ ਕੀ ਕੀਤਾ, ਆਯੋਜਿਤ ਕੀਤਾ। ਕਿਉਂ ਕੀਤਾ? ਇਹ ਜਿਹੜਾ ਸਤਸੰਗ ਦਾ ਪ੍ਰੋਗਰਾਮ ਹੈ, ਕਿਉਂ ਆਯੋਜਿਤ ਕੀਤਾ ਆਪਾਂ? ਕਿਉਂ ਇਸ ਨੂੰ ਲਿਖਿਆ? ਕਿਉਂ? ਕਿਉਂਕਿ ਉਹ ਖਾਣਾ ਜਿਹੜਾ ਅਸੀਂ ਖਾ ਰਹੇ ਹਾਂ, ਉਹ ਸਾਡੇ ਸਰੀਰ ਵਾਸਤੇ ਹੈ। ਉਹ ਪਾਰਟੀ ਸਾਡੇ ਸਰੀਰ ਦੇ ਲਈ ਹੈ। ਉਹ ਖੁਸ਼ੀ ਸਾਡੇ ਸਰੀਰ ਦੇ ਲਈ ਕਿ ਅਸੀਂ ਬਹੁਤ ਅੱਛਾ ਭਾਈ ਮਿਲ ਕੇ ਕੀ ਖਾਧਾ, ਇੱਕ ਦੂਜੇ ਦੀ ਭੋਜਨ ਵੀ। ਔਰ ਜਿਹੜਾ ਅਸੀਂ ਇਹ ਪ੍ਰੋਗਰਾਮ ਆਯੋਜਿਤ ਕੀਤਾ, ਇਹ ਸਾਡੇ ਆਤਮਾ ਦੇ ਲਈ। ਕਾਹਦੇ ਲਈ ਹੈ? ਆਤਮਾ ਦੇ ਲਈ। ਔਰ ਉਹ ਭੋਜਨ ਖਾਵਾਂਗੇ ਤਾਂ ਫਿਰ ਵੀ ਮਰਨ ਦੀ ਕੀ ਹੈ? ਫਿਰ ਵੀ ਮਰਨਾ ਹੈ, ਫਿਰ ਵੀ ਕੀ ਹੋਣਾ ਹੈ? ਕੋਈ ਪਤਾ ਨਹੀਂ ਅਗਲੇ ਸਾਲ ਸਾਡੇ ਵਿੱਚੋਂ ਕੌਣ ਹੋਵੇਗਾ। ਹਾਂਜੀ, ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ। ਮੇਰੇ ਪਿਆਰੋ, ਪਰ ਮੈਂ ਇੱਕ ਗੱਲ ਕਹਿਣਾ ਹੈ, ਜਿਹੜਾ ਇਸ ਬਾਣੀ ਨੂੰ ਸੁਣਦਾ, ਜਿਹੜਾ ਅੱਜ ਇਸ ਬਾਣੀ ਨੂੰ ਗ੍ਰਹਿਣ ਕਰ ਲਵੇਗਾ ਨਾ, ਉਸ ਦੀ ਮੈਂ ਪ੍ਰਭੂ ਦਾ ਦਾਸ ਹੋ ਕੇ ਪ੍ਰਭੂ ਦੇ ਕਦਮਾਂ ਵਿੱਚ ਖੜ ਕੇ ਗਰੰਟੀ ਲਵਾਂਗਾ ਕਿ ਉਹ ਸਦਾ ਤੱਕ ਜਿਉਂਦਾ ਰਹੇਗਾ।
ਹਾਲੇਲੂਇਆ।
ਸਰੀਰ ਵਿੱਚ ਨਹੀਂ, ਕਿਹਦੇ ਵਿੱਚ ਨਹੀਂ?
ਜਿਹੜਾ ਪ੍ਰਭੂ ਯਿਸੂ ਦੇ ਉੱਤੇ ਨਿਹਚਾ ਕਰੇ ਅਤੇ ਮੰਨ ਲਵੇ ਕਿ ਯਿਸੂ ਹੀ ਪ੍ਰਭੂ ਹੈ, ਉਸ ਵਿਅਕਤੀ ਦੇ ਉੱਤੇ ਕਦੀ ਵੀ ਦੂਸਰੀ ਮੌਤ, ਦੂਸਰੀ ਮੌਤ ਕਾਹਦੀ? ਕਾਹਦੇ ਤੋਂ? ਜਿਹਦੇ ਤੋਂ ਆਪਾਂ ਡਰਦੇ ਹਾਂ, ਜਿਹਦੇ ਤੋਂ ਆਪਾਂ, ਬੰਦਾ ਇਸ ਮੌਤ ਤੋਂ ਨਹੀਂ ਡਰਦਾ, ਬੰਦਾ ਇਸ ਮੌਤ ਤੋਂ, ਮਰਨ ਤੋਂ ਨਹੀਂ ਡਰਦਾ। ਹਾਂਜੀ, ਇਹ ਮੌਤ ਜੇ ਬੰਦੇ ਦੇ ਹੱਥ ਹੋਵੇ ਤੇ ਬੰਦਾ ਦੁਨੀਆ 'ਚ ਆਵੇ ਹੀ ਨਾ। ਡਰਦਾ ਕਾਹਦੇ ਤੋਂ? ਰਵੇ ਹੀ ਨਾ ਤੇ ਦੁਨੀਆ ਵਿੱਚ। ਜਿੰਨੀ ਦੁਨੀਆ ਭਿਆਨਕ ਹੈ, ਜਿੰਨਾ ਦੁਨੀਆ ਵਿੱਚ ਪਾਪ ਅਤਿਆਚਾਰ ਹੈ, ਭਾਈ ਭਾਈ ਦੇ ਵਿਰੁੱਧ, ਭੈਣ ਭਰਾ ਦੇ ਵਿਰੁੱਧ ਆ। ਹਾਂਜੀ, ਇੱਕ ਦੂਜੇ ਨੂੰ ਮਾਰੀ ਕੱਢੀ ਜਾਂਦੇ। ਆਪਾਂ ਤਾਂ ਚਲੋ ਥੋੜੇ ਘੱਟ ਲੈਵਲ ਦੇ ਬੰਦੇ, ਉੱਚੇ ਲੈਵਲ ਦੇ ਬੰਦੇ ਨਹੀਂ ਵੇਖਦੇ। ਹਾਂਜੀ, ਉੱਚੇ ਲੈਵਲ ਦੀਆਂ ਪਤਨੀਆਂ ਨਹੀਂ ਵੇਖਦੀਆਂ ਤੇ ਪਤੀ ਨਹੀਂ ਵੇਖਦੇ। ਹਾਂਜੀ, ਜੇ ਕੋਈ ਪੈਸੇ ਵਾਲੀ ਮਿਲ ਗਈ ਤੇ ਕੀ ਕਰਦੇ? ਪਤੀ ਭੜਕਾ ਦੇਣਾ ਤੇ ਪਤੀ ਨੂੰ ਪਤੀ ਮਿਲ ਗਿਆ ਚੰਗਾ ਤੇ ਕੀ ਕਰ ਦੇਣਾ? ਐਵੇਂ ਕਰਦੇ ਜਾਂ ਨਹੀਂ? ਹੈਨਾ? ਤੇ ਭਾਈ ਭਾਈ ਨੂੰ ਕੀ ਕਰੀ ਜਾਂਦੇ? ਆਪਾਂ ਕਹਿੰਦੇ ਆਪਣੇ ਕੋਲੇ ਕੀ ਹੈ, ਇਹ ਵੀ ਰੱਬ ਦੀ ਜ਼ਮੀਨ ਤੇ ਆਪਾਂ ਵੀ ਰੱਬ ਦੀ ਜ਼ਮੀਨ ਤੇ, ਹੈਨਾ? ਪਰ ਕੀ ਕਰਦੇ ਲੋਕ? ਮੇਰੇ ਪਿਆਰੋ, ਇਹ ਧਨ ਖੋਹਣ ਦੇ ਲਈ ਮਾਰ ਦਿੱਤਾ ਜਾਂਦਾ ਹੈ। ਪਰ ਇੱਕ ਗੱਲ ਹੈ, ਜਿਹੜਾ ਧਨ ਸਵਰਗ ਦਾ ਪਰਮੇਸ਼ਵਰ ਦੇਣ ਦੀ ਤਾਕਤ ਰੱਖਦਾ ਨਾ, ਉਹਦੇ ਲਈ ਬੇਸ਼ੱਕ ਸਾਨੂੰ ਕੋਈ ਸਰੀਰਕ ਤੌਰ ਤੇ ਮਾਰ ਦੇਵੇ, ਲੇਕਿਨ ਸਾਡੇ ਤੋਂ ਕੋਈ ਖੋਹ ਨਹੀਂ ਸਕਦਾ। ਸਮਝ ਆਈ? ਉਹ ਹੈ ਆਤਮਾ ਦਾ ਧਨ। ਆਤਮਾ ਦੇ ਲਈ ਪ੍ਰਭੂ ਨੇ ਕੀ ਰੱਖਿਆ ਹੋਇਆ ਹੈ? ਸਵਰਗ ਰੱਖਿਆ, ਘਰ ਬਹੁਤ ਅੱਛਾ ਰੱਖਿਆ ਹੈ, ਖੁੱਲ੍ਹੀ ਡੁੱਲ੍ਹੀ ਜ਼ਮੀਨ ਜਾਇਦਾਦ ਰੱਖੀ ਹੈ। ਕੀ ਰੱਖੀ ਹੈ? ਹਾਲੇਲੂਇਆ। ਸਾਰੀ ਧਰਤੀ ਰੱਖੀ ਹੈ, ਜਿਹੜਾ ਪ੍ਰਭੂ ਯੀਸ਼ੂ ਦੇ ਨਾਮ ਉੱਤੇ ਕੀ ਕਰੇਗਾ? ਨਿਹਚਾ ਕਰੇਗਾ। ਸੋ ਆਈਏ, ਅੱਜ ਰਾਤ ਫਿਰ, ਅੱਜ ਸਵੇਰ ਦੇ ਵੇਲੇ ਅਸੀਂ ਫਿਰ ਦੇਖਾਂਗੇ ਕਿ ਪ੍ਰਭੂ ਯੀਸ਼ੂ ਮਸੀਹ ਜਗਤ ਵਿੱਚ ਕਿਉਂ ਆਇਆ। ਪ੍ਰਭੂ ਯੀਸ਼ੂ ਜਗਤ ਵਿੱਚ ਅੱਜ।